ਬੇਨਤੀ ਕਰਦਾ, ਉਹਨਾਂ ਪ੍ਰਵਾਸੀਆਂ ਦਾ ਪੂਰਨ ਤੌਰ ਤੇ ਬਾਈਕਾਟ ਕਰੋ ਜਿਹੜੇ ਕ੍ਰਾਈਮ ਨੂੰ ਤਰਜੀਹ ਦਿੰਦੇ। ਇਹ 25 ਸਾਲ ਤੋਂ ਇੱਥੇ ਰੇਹੜੀ ਲਾ ਰਿਹਾ, ਸਾਨੂੰ ਕੋਈ ਦਿੱਕਤ ਨਹੀਂ, ਰੋਟੀ ਰੁਜ਼ਗਾਰ ਕੋਈ ਕਰਦਾ ਕਰੇ, ਹਰ ਬੰਦਾ ਆਪਣੇ ਪਰਿਵਾਰ ਦੀ ਖਾਤਰ ਦਿਨ ਰਾਤ ਜੂਝਦਾ, ਪਰ ਕਿਸੇ ਦੀ ਰੋਟੀ ਰੋਜੀ ਜਦੋਂ ਕਿਸੇ ਦੇ ਗਲ ਦੀ ਹੱਡੀ ਬਣਦੀ ਆ ਨਾ, ਪਰੇਸ਼ਾਨੀ ਉਦੋਂ ਹੁੰਦੀ ਆ। ਬਾਕੀ ਤਾਂ ਸਾਰਾ ਤੁਸੀਂ ਹੁਸ਼ਿਆਰਪੁਰ ਦਾ ਮੰਜ਼ਰ, ਜਲੰਧਰ ਦਾ ਜਾਂ ਹੋਰ ਕਿਤੇ ਦਾ ਸਾਰਾ ਦਰਸਾ ਦਿੱਤਾ। ਮੈਂ ਰਿਪੀਟ ਉਹਨੂੰ ਕੀ ਕਰਾਂ? ਮੈਂ ਉਹਨੂੰ ਬੱਚੇ ਨੂੰ ਵੀ ਸ਼ਰਧਾਂਜਲੀ ਦਿੰਦਾ ਔਰ ਮੈਂ ਆਸ ਕਰਦਾ ਪਰਮਾਤਮਾ ਉਸ ਦੋਸ਼ੀ ਨੂੰ, ਮਤਲਬ ਇਸ ਦੁਨੀਆ ਤੋਂ ਹੀ ਉਹਨੂੰ ਮੈਂ ਕਹਿੰਦਾ ਚਲੇ ਜਾਵੇ, ਬਸ ਮੈਂ ਇਹੀ ਕਹਿ ਸਕਦਾ, ਦਿਲ ਬਹੁਤ ਭਰਦਾ। ਗੱਲ ਹੁਣ ਆਪਣੀ ਕਰੀਏ, ਇਸ ਬੰਦੇ ਦਾ ਅਸੀਂ ਜ਼ਿੰਦਗੀ ਵਿੱਚ ਬੜਾ ਸਾਥ ਦਿੱਤਾ, ਔਖੇ ਸੌਖੇ ਸਮੇਂ ਟਪਾਏ, ਸਭ ਕੁਝ। ਕੁਛ ਹੁਣ ਮਹੀਨਿਆਂ ਤੋਂ ਅਸੀਂ ਕੀ ਦੇਖ ਰਹੇ ਹਾਂ, ਆਹ ਸਾਡਾ ਬਿਲਕੁਲ ਘਰ ਆ ਜੀ ਨਾਲ, ਤੇ ਇਹ ਬੰਦਾ ਇੱਥੇ ਕੋਈ ਆਪਣੇ ਇਹਦੇ ਕੋਈ ਸ਼ਰਾਬੀ ਆਉਂਦੇ, ਉਹਨਾਂ ਨੂੰ ਆਪਣੇ ਵੱਲੋਂ ਗਲਾਸ ਦਿੰਦਾ ਜਾਂ ਖਾਣ ਪੀਣ ਦਾ ਸਮਾਨ ਦਿੰਦਾ, ਇਹ ਉਹਨਾਂ ਨੂੰ ਉਧਰ ਨੂੰ ਤੋਰ ਦਿੰਦਾ ਵੀ ਇੱਥੇ ਨਾ ਬੈਠ ਕੇ ਇਹਦੀ ਦੁਕਾਨ ਤੇ ਪੀਓ, ਉਧਰ ਬਹਿ ਕੇ ਪੀਓ। ਸਾਡੇ ਉੱਥੇ ਲੇਡੀਜ਼ ਕੰਮ ਕਰਦੀਆਂ ਨੇ ਦੁਕਾਨ ਤੇ, ਸਾਡਾ ਆਪਣਾ ਪਰਿਵਾਰ ਆ, ਸਾਰਾ ਮਹੱਲਾ ਜਾਂਦਾ। ਮੈਂ ਵੀਰ ਨੂੰ ਕਹਿੰਦਾ ਕੈਮਰਾ ਇੱਧਰ ਨੂੰ ਮਾਰਿਓ। ਆਹ ਜਿਹੜਾ ਪੌੜੀਆਂ ਤੁਸੀਂ ਦੇਖ ਰਹੇ ਹੋ, ਇਹ ਓਵਰ ਬ੍ਰਿਜ ਤੇ ਜਾਣ ਨੂੰ ਆ। ਸਮੁੱਚੇ ਇਸ ਮੁਹੱਲੇ ਦੀਆਂ ਧੀਆਂ, ਭੈਣਾਂ, ਬੇਟੀਆਂ, ਬਜ਼ੁਰਗ ਮਾਵਾਂ, ਉਹ ਸਾਰੇ ਲੋਕ ਇਸ ਪੌੜੀਆਂ ਤੋਂ ਹੋ ਕੇ ਉੱਤੇ ਨੂੰ ਜਾਂਦੇ ਨੇ। ਤੇ ਇਹ ਭਾਈ ਸਾਹਿਬ ਜਿਨ੍ਹਾਂ ਸ਼ਰਾਬੀਆਂ ਨੂੰ ਸ਼ਰਾਬ ਪਿਲਾਉਣ ਨੂੰ ਗਲਾਸ ਦਿੰਦੇ ਨੇ, ਉਹ ਉੱਥੇ ਬਹਿੰਦੇ ਨੇ ਜਾਂ ਉੱਧਰ ਪਿੱਛੇ ਬਹਿੰਦੇ ਨੇ। ਹੁਣ ਇਹਨੂੰ ਅਸੀਂ ਇੱਕ ਵਾਰ ਸਮਝਾਇਆ ਵੀ ਇੱਦਾਂ ਨਾ ਕਰ, ਇਹ ਸਾਡੇ ਲਈ ਵੀ ਚੰਗੀ ਗੱਲ ਨਹੀਂ ਤੇ ਤੇਰੇ ਲਈ ਵੀ ਚੰਗੀ ਗੱਲ ਨਹੀਂ। ਦੋ ਵਾਰ ਸਮਝਾਇਆ, ਫਿਰ ਤਿੰਨ ਵਾਰ ਸਮਝਾਇਆ, ਚਾਰ ਵਾਰ ਸਮਝਾਇਆ। ਅੱਜ ਦੀ ਗੱਲ, ਅੱਜ 15 ਸਤੰਬਰ ਦਿਨ ਸੋਮਵਾਰ ਨੂੰ ਸਵੇਰੇ ਮੈਂ ਤਕਰੀਬਨ 9, 9:30 ਦਾ ਟਾਈਮ ਆਪਣੀ ਦੁਕਾਨਦਾਰੀ ਲਾ ਰਿਹਾ, ਤਾਂ ਮੈਂ ਕੀ ਦੇਖ ਰਿਹਾ, ਮੂਹਰੇ ਫੇਰ ਦੋ ਸ਼ਰਾਬੀ ਬੈਠੇ ਆ। ਮੈਂ ਨੱਠ ਕੇ ਉਹਦੀ ਵੀਡੀਓ ਬਣਾਉਣੀ ਚਾਹੀ, ਚਲੋ ਉਹਨਾਂ ਨੇ ਗਲਾਸ ਡੋਲ੍ਹ ਦਿੱਤੇ। ਮੈਂ ਕਿਹਾ ਗਲਾਸ ਕਿੱਥੋਂ ਲਏ ਉਹਨਾਂ ਨੇ? ਇਹਦੇ ਕੋਲੋਂ ਲਏ। ਮੈਂ ਉਹਨੂੰ ਕਿਹਾ ਵੀ ਅੱਗੇ ਤੈਨੂੰ ਕਿੰਨੀ ਵਾਰ ਕਿਹਾ? ਹਾਂਜੀ ਜੀ, ਅੱਗੇ ਵੀ ਤੁਸੀਂ ਕਿਹਾ, ਚਲੋ ਗਲਤੀ ਹੋ ਗਈ, ਮੈਂ ਮਾਫੀ ਮੰਗ ਲੈਂਦਾ। ਫੋਨ ਮੈਨੂੰ ਕਰਾ ਰਿਹਾ ਤਰ੍ਹਾਂ ਤਰ੍ਹਾਂ ਦੇ। ਜਦੋਂ ਸਾਰਿਆਂ ਨੂੰ ਸੱਚਾਈ ਪਤਾ ਲੱਗਦੀ ਆ ਤਾਂ ਸਾਰੇ ਬੰਦੇ ਕਹਿ ਰਹੇ ਵੀ ਤੂੰ ਚੱਕ ਇੱਥੋਂ ਟਿੰਡ ਪੁੜਾ। ਇਹ ਮੈਂ ਨਹੀਂ ਕਹਿੰਦਾ ਸਾਰੇ ਪ੍ਰਵਾਸੀ ਮਾੜੇ, ਮੈਂ ਕੋਈ ਇਹ ਮਾਹੌਲ ਨੂੰ ਪਬਲਿਸਿਟੀ ਨਹੀਂ ਬਟੋਰਨੀ, ਕਿਉਂਕਿ ਹੱਕ ਸੱਚ ਰੱਬ ਜਾਣਦਾ। ਹਰ ਇੱਕ ਕੌਮ ਦੇ ਵਿੱਚ, ਹਰ ਇੱਕ ਕਿਸੇ ਵੀ ਮਜ਼ਹਬ ਦੇ ਵਿੱਚ, ਹਰ ਇੱਕ ਸਿਸਟਮ ਦੇ ਵਿੱਚ ਚੰਗੇ ਵੀ ਬੰਦੇ ਹੁੰਦੇ ਤਾਂ ਮਾੜੇ ਵੀ ਬੰਦੇ ਹੁੰਦੇ। ਮੈਂ ਅੱਜ ਕਹਿੰਦਾ, ਬੇਨਤੀ ਕਰਦਾ, ਉਹਨਾਂ ਪ੍ਰਵਾਸੀਆਂ ਦਾ ਪੂਰਨ ਤੌਰ ਤੇ ਬਾਈਕਾਟ ਕਰੋ ਜਿਹੜੇ ਕ੍ਰਾਈਮ ਨੂੰ ਤਰਜੀਹ ਦਿੰਦੇ।